ਅੰਜਨਾ ਕਸ਼ਯਪ ਨਾਂ ਦੀ ਇੱਕ ਲੇਡੀ ਹੈ, ਉਹਨੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਬਾਰੇ ਗਲਤ ਬੋਲਿਆ ਗਿਆ ਵੈ। ਆਈਪੀਐਸ ਅਫਸਰ ਪੂਰਨ ਜੀ, ਉਹਨੂੰ ਖੁਦਕੁਸ਼ੀ ਲਈ ਜਿਹੜਾ ਮਜਬੂਰ ਕੀਤਾ ਗਿਆ ਵੈ, ਉਹਦੇ ਰੋਸ ਵੱਲੋਂ ਅੱਜ ਸਮੁੱਚੇ ਵਾਲਮੀਕੀ ਭਾਈਚਾਰੇ ਵੱਲੋਂ ਤੇ ਰਵਿਦਾਸ ਭਾਈਚਾਰੇ ਵੱਲੋਂ ਇੱਕ ਸਾਂਝਾ ਜਿਹੜਾ ਧਰਨਾ ਵਾ ਉਹ ਲਗਾਇਆ ਗਿਆ।
ਜਿਹੜੀ ਭਗਵਾਨ ਵਾਲਮੀਕੀ ਮਹਾਰਾਜ ਦੇ ਛਵੀ ਦੇ ਅੰਜਨਾ ਕਸ਼ਯਪ ਖਿਲਾਫ ਬੋਲੀ, ਉਹਨੂੰ ਅਰੈਸਟ ਕੀਤਾ ਜਾਵੇ। ਦੇਸ਼ ਦੇ ਅੰਦਰ ਕੁਝ ਮੁੱਠੀ ਭਰ ਲੋਕ ਹੈ ਜਿਹੜੇ ਜਾਤੀ ਲੜਾਈ ਸ਼ੁਰੂ ਕਰਾਉਣਾ ਚਾਹੁੰਦੇ ਹੈ। ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ, ਸੰਵਿਧਾਨ ਬਚਾਓ ਮੋਰਚੇ ਵੱਲੋਂ ਕੀਤਾ ਜਾ ਰਿਹਾ, ਜਿਹੜਾ ਹਰਿਆਣੇ ਦੇ ਏਡੀਜੀਪੀ ਸਾਹਿਬ ਨੂੰ ਜਾਤੀ ਤੌਰ ਤੇ ਪੀੜਤ ਕੀਤਾ ਗਿਆ, ਉਹਨਾਂ ਨੂੰ ਮਜਬੂਰਨ ਆਤਮ ਹੱਤਿਆ ਕਰਨੀ ਪਈ ਬਾਈ ਪੂਰਨ ਕੁਮਾਰ ਜੀ ਨੂੰ, ਉਹਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ। ਜਿਨ੍ਹਾਂ ਨੇ ਚੀਫ ਜਸਟਿਸ ਸੁਪਰੀਮ ਕੋਰਟ ਦੇ ਉੱਪਰ ਜੁੱਤੀ ਮਾਰੀ, ਉਸ ਦੋਸ਼ੀ ਨੂੰ ਅਰੈਸਟ ਕੀਤਾ ਜਾਵੇ। ਜਿਹੜੀ ਭਗਵਾਨ ਵਾਲਮੀਕੀ ਮਹਾਰਾਜ ਦੇ ਛਵੀ ਦੇ ਅੰਜਨਾ ਕਸ਼ਯਪ ਖਿਲਾਫ ਬੋਲੀ, ਉਹਨੂੰ ਅਰੈਸਟ ਕੀਤਾ ਜਾਵੇ। ਯੂਪੀ ਦੇ ਵਿੱਚ ਜਿਹੜੇ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰਿਆ ਗਿਆ, ਉਹਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ। ਇਹ ਪ੍ਰਧਾਨ ਮੰਤਰੀ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਦੇਸ਼ ਦੇ ਅੰਦਰ ਕੁਝ ਮੁੱਠੀ ਭਰ ਲੋਕ ਹੈ ਜਿਹੜੇ ਜਾਤੀ ਲੜਾਈ ਸ਼ੁਰੂ ਕਰਾਉਣਾ ਚਾਹੁੰਦੇ ਹੈ। ਤੁਹਾਡੀ ਰਹਿਨੁਮਾਈ ਦੇ ਵਿੱਚ ਜਿਹੜੀ ਸਰਕਾਰ ਚੱਲ ਰਹੀ ਹੈ, ਬਹੁਤ ਤਰੱਕੀ ਕਰ ਰਹੀ ਹੈ ਔਰ ਤਰੱਕੀ ਦੇ ਵਿੱਚ ਰੁਕਾਵਟ ਪਾਉਣਾ ਚਾਹੁੰਦੇ ਹੈ ਸ਼ਰਾਰਤੀ ਲੋਕ, ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਤੇ ਕਾਰਵਾਈ ਕਰਕੇ ਜੇਲ੍ਹਾਂ ਸੁੱਟਿਆ ਜਾਵੇ। ਇਹ ਸਾਡੀ ਮੰਗ ਹੈ ਤਾਂ ਕਿ ਦੇਸ਼ ਦੇ ਅੰਦਰ ਜਾਤੀਵਾਦ ਜਿਹੜੀ ਲੜਾਈ ਹੈ, ਉਹ ਨਾ ਸ਼ੁਰੂ ਹੋ ਸਕੇ। ਤਹਿਸੀਲਦਾਰ ਸਾਹਿਬ ਆਏ ਸੀ ਤੇ ਏਡੀਸੀਪੀ ਸਾਹਿਬ ਆਏ ਸੀ।
ਅਸੀਂ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਮੰਗ ਕਰ ਰਹੇ ਸੀਗੇ, ਜਿਹੜੀ ਅੰਜਨਾ ਕਸ਼ਯਪ ਹੈ, ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਹਾੜੇ ਵਾਲੇ ਦਿਨ ਸੱਤ ਅਕਤੂਬਰ ਨੂੰ ਇੱਕ ਆਜ ਤੱਕ ਚੈਨਲ ਤੇ ਇੱਕ ਬਲੈਕ ਐਂਡ ਵਾਈਟ ਸ਼ੋਅ ਆਂਦਾ ਵਾ, ਉਹਦੇ ਵਿੱਚ ਅੰਜਨਾ ਕਸ਼ਯਪ ਨਾਂ ਦੀ ਇੱਕ ਲੇਡੀ ਹੈ, ਉਹਨੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਬਾਰੇ ਗਲਤ ਬੋਲਿਆ ਗਿਆ ਵਾ। ਉਹਦੇ ਰੋਸ ਵਜੋਂ ਅੱਜ ਦਾ ਧਰਨਾ ਵਾ। ਇੱਕ ਚੱਲਦਾ ਹਰਿਆਣਾ ਦੇ ਵਿੱਚ ਆਈਪੀਐਸ ਅਫਸਰ ਪੂਰਨ ਜੀ, ਉਹਨੂੰ ਖੁਦਕੁਸ਼ੀ ਲਈ ਜਿਹੜਾ ਮਜਬੂਰ ਕੀਤਾ ਗਿਆ ਵਾ, ਉਹਦੇ ਰੋਸ ਵੱਲੋਂ ਅੱਜ ਸਮੁੱਚੇ ਵਾਲਮੀਕੀ ਭਾਈਚਾਰੇ ਵੱਲੋਂ ਤੇ ਰਵਿਦਾਸ ਭਾਈਚਾਰੇ ਵੱਲੋਂ ਇੱਕ ਸਾਂਝਾ ਜਿਹੜਾ ਧਰਨਾ ਵਾ ਉਹ ਲਗਾਇਆ ਗਿਆ। ਅਸੀਂ ਸਾਡੀ ਹੁਣੀ ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਹੈ, ਇੱਥੇ ਖੜੇ ਹੈ, ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਹੈ। ਅਸੀਂ ਕਿਹਾ ਜੀ ਸਾਡਾ ਧਰਨਾ ਅਣਮਿੱਥਿਆ ਨਹੀਂ ਹੈ, ਸਾਡੇ ਵੱਲੋਂ ਤਾਂ ਹੁਣੀ ਡਿਪਟੀ ਸਾਹਿਬ ਆਣ, ਸਾਡਾ ਮੰਗ ਪੱਤਰ ਉੱਪਰ ਤਾਂ ਏਡੀਜੀਪੀ ਜਿਹੜਾ ਲੁਧਿਆਣਾ ਡੀ ਆਪਣਾ ਪ੍ਰਸ਼ਾਸਨ ਹੈ, ਉਹ ਆ ਕੇ ਸਾਡੇ ਕੋਲੋਂ ਮੰਗ ਪੱਤਰ ਲੈ ਜਾਵੇ, ਡੀਸੀ ਸਾਡਾ ਉੱਪਰ ਤੱਕ ਪਹੁੰਚਾਵੇ, ਅਸੀਂ ਹੁਣੀ ਆਪਣਾ ਧਰਨਾ ਚੱਕ ਲੈਂਦੇ ਹਾਂ ਜੀ।
ਸਰ, ਕਈ ਬੰਦਿਆਂ ਤੇ ਪਰਚਾ ਵੀ ਦਰਜ ਹੋ ਚੁੱਕਾ ਕਹਿ ਰਹੇ।
ਉਹਨਾਂ ਦੇ ਕਾਰਵਾਈ ਤਾਂ ਨਹੀਂ ਹੋਈ ਹੈ ਜੀ ਹਲੇ। ਤੁਹਾਨੂੰ ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜੀਆਂ ਦਲਿਤਾਂ ਦੇ ਉੱਪਰ ਜਿਹੜੀਆਂ ਘਟਨਾਵਾਂ ਚੱਲ ਰਹੀਆਂ, ਚਾਹੇ ਉਹ ਸਾਡੇ ਚੀਫ ਜਸਟਿਸ ਹੋਣ ਵਿਸ਼ਨੋਈ ਜੀ, ਜਿਨ੍ਹਾਂ ਦੇ ਉੱਪਰ ਇੱਕ ਮਨੂਵਾਦੀ ਸੋਚ ਰੱਖਣ ਵਾਲੇ ਵਕੀਲ ਨੇ ਜਿਹੜਾ ਜੂਤਾ ਫੇਂਕਿਆ ਹੋਇਆ। ਤੁਹਾਨੂੰ ਅੰਜਨਾ ਕਸ਼ਯਪ ਦੀ ਗੱਲ ਦੱਸੀ ਹੈ। ਸਾਡੇ ਹਰਿਆਣੇ ਦੇ ਵਿੱਚ ਜਿਹੜਾ ਦਲਿਤ ਸਮਾਜ ਦਾ, ਜਿਹੜਾ ਵਾਲਮੀਕੀ ਸਮਾਜ ਦਾ ਸੀਗਾ ਆਈਪੀਐਸ ਅਫਸਰ, ਉਹਦੇ ਉੱਤੇ ਜਿਹੜਾ ਅੱਠ ਦਿਨ ਹੋ ਗਏ ਹੈ, ਹਾਲੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ। ਉਹ ਉਹਦੇ ਰੋਸ ਵਜੋਂ ਅੱਜ ਰਵਿਦਾਸ ਭਾਈਚਾਰੇ ਵੱਲੋਂ ਤੇ ਵਾਲਮੀਕੀ ਭਾਈਚਾਰੇ ਵੱਲੋਂ ਜਿਹੜਾ ਧਰਨਾ ਵਾ ਉਹ ਲਗਾਇਆ ਗਿਆ।
ਅ, ਤੁਹਾਡੀਆਂ ਜੋ ਵੀ ਮੰਗਾਂ ਨੇ, ਅ, ਜੋ ਤੁਹਾਡਾ ਮੰਗ ਪੱਤਰ ਆ ਤੇ ਉਹ ਤੁਸੀਂ ਦੇ ਦਿਓ ਤੇ ਡੀਸੀ ਸਾਹਿਬ ਵੱਲੋਂ ਹੀ ਮੈਨੂੰ ਭੇਜਿਆ ਗਿਆ ਹੈ। ਤਾਂ ਜੋ ਵੀ ਤੁਹਾਡੀਆਂ ਮੰਗਾਂ ਉਹ ਅੱਗੇ ਰੱਖੀਆਂ ਜਾਣਗੀਆਂ, ਅੱਗੇ ਅ, ਜੋ ਵੀ ਹੈਗੇ ਨੇ ਆਪਣਾ ਸੀਐਮ ਸਾਹਿਬ ਨੇ, ਪੀਐਮ ਸਾਹਿਬ ਨੇ, ਅੱਗੇ ਪਹੁੰਚਾਈਆਂ ਜਾਣਗੀਆਂ।